ਪਲੀਜ਼, ਸਭ ਨੂੰ ਬੇਨਤੀ ਹੈ ਕਿ ਜਦੋਂ ਕੋਈ ਵੀ ਪੁਲਿਸ ਅਫਸਰ ਸਪੀਡੋਮੀਟਰ ਲਾ ਕੇ ਗੱਡੀਆਂ ਨੂੰ ਚੈੱਕ ਕਰ ਰਿਹਾ ਹੈ, ਕੁਝ ਵਿਅਕਤੀ ਜਿਹੜੇ ਆ ਗੱਡੀ ਭਜਾਉਣ ਦੀ ਕੋਸ਼ਿਸ਼ ਕਰਦੇ ਆ ਕਿ ਅਸੀਂ ਗੱਡੀ ਭਜਾ ਲਈਏ ਤੇ ਬਚ ਕੇ ਨਿਕਲ ਜਾਈਏ। ਇਸ ਤਰ੍ਹਾਂ ਕਰਨਾ ਤੁਹਾਡਾ ਜਿਹੜਾ ਐਕਸੀਡੈਂਟ ਹੈ ਉਹ ਹੋ ਸਕਦਾ। ਭੱਜਣ ਦੀ ਲੋੜ ਨਹੀਂਗੀ, ਬਿਲਕੁਲ ਪ੍ਰੋਪਰ ਤੁਸੀਂ ਰੁਕੋ। ਅਗਰ ਕੋਈ ਤੁਹਾਡੀ ਗਲਤੀ ਨਹੀਂ ਹੈਗੀ ਤੇ ਅਸੀਂ ਤੁਹਾਨੂੰ ਵੈਸੇ ਹੀ ਭੇਜ ਦੇਣਾ। ਪਲੀਜ਼ ਤੁਸੀਂ ਭੱਜ ਕੇ ਜਿਹੜੀ ਆਪਣੀ ਜਾਨ ਆ ਖਤਰੇ ਵਿੱਚ ਨਾ ਪਾਓ। ਉਹਦੇ ਨਾਲ ਨਾਲ ਹੀ ਅਸੀਂ ਬੇਨਤੀ ਕੀਤੀ ਸੀਗੀ ਕਿ ਕੋਈ ਵੀ ਵਿਅਕਤੀ ਹੁਸ਼ਿਆਰਪੁਰ ਸ਼ਹਿਰ ਦੇ ਵਿੱਚ ਲੰਡਾ ਮੋਟਰਸਾਈਕਲ ਜਿਨ੍ਹਾਂ ਦੇ ਅੱਗੇ ਪਿੱਛੇ ਨੰਬਰ ਪਲੇਟ ਨਹੀਂ ਹੈਗੀ, ਉਹ ਲੈ ਕੇ ਨਾ ਘੁੰਮੇ। ਪਰ ਇਹ ਬੱਚੇ ਜਿਹੜੇ ਆ ਹਟ ਨਹੀਂ ਰਹੇ। ਇਹ ਮੋਟਰਸਾਈਕਲ ਅਸੀਂ ਇੱਕ ਫੜਿਆ, ਇਹਨੂੰ ਅਸੀਂ ਇੰਪਾਊਂਡ ਕਰ ਰਹੇ ਹਾਂ ਜੀ। ਇਹ ਤੇ ਜੋ ਕਾਰਵਾਈ ਬਣਦੀ ਹੈ ਉਹ ਅਸੀਂ ਕਰਾਂਗੇ। ਔਰ ਦੇਖੋ, ਇਹਨਾਂ ਨੇ ਇੱਕ ਇਹ ਹਾਰਨ ਟਾਈਪ ਲਵਾਇਆ ਹੋਇਆ, ਜਿਹੜਾ ਟ੍ਰੈਫਿਕ ਰੂਲਾਂ ਦੇ ਮੁਤਾਬਕ ਬਿਲਕੁਲ ਗਲਤ ਹੈ। ਅਸੀਂ ਬੱਚਿਆਂ ਨੂੰ ਬਹੁਤ ਸਮਝਾ ਰਹੇ ਹਾਂ ਕਿ ਬੱਚਿਓ, ਜੇ ਤੁਸੀਂ, ਅਸੀਂ ਆਪਣੇ ਹੁਸ਼ਿਆਰਪੁਰ ਦੇ ਬੱਚਿਆਂ ਨੂੰ, ਪੰਜਾਬ ਦੇ ਬੱਚਿਆਂ ਨੂੰ ਬਹੁਤ ਪਿਆਰ ਕਰਦੇ ਹਾਂ, ਬੜੀ ਰਿਸਪੈਕਟ ਕਰਦੇ ਹਾਂ, ਪਰ ਜਿਹੜਾ ਬੱਚਾ ਕਾਨੂੰਨ ਦੀ ਪਾਲਣਾ ਨਹੀਂ ਕਰਦਾ, ਅਸੀਂ ਉਹਨੂੰ ਕਾਨੂੰਨ ਦੇ ਦਾਇਰੇ ਵਿੱਚ ਰਹਿ ਕੇ ਉਸ ਵਿਅਕਤੀ ਦਾ ਜਿਹੜਾ ਚਲਾਨ ਹੈ ਉਹ ਕਰਦੇ ਹਾਂ। ਬੱਚਿਓ, ਹੁਣ ਜੋ ਤੁਸੀਂ ਇਹ ਗਲਤ ਕੰਮ ਕੀਤਾ ਹੈ, ਇਹਦਾ ਖਮਿਆਜਾ ਤੁਹਾਨੂੰ ਭੁਗਤਣਾ ਪੈਣਾ ਹੈ। ਇਹਨਾਂ ਦਾ ਰਸ਼ਪਾਲ ਜੀ, ਟ੍ਰੈਫਿਕ ਰੂਲਾਂ ਮੁਤਾਬਕ ਜੋ ਚਲਾਨ ਬਣਦਾ ਉਹ ਬੜੇ ਪਿਆਰ ਤੇ ਸਤਿਕਾਰ ਨਾਲ ਕਰਦੇ ਆ। ਇਹ ਲਓ, ਇਹ ਗਿਫਟ ਇਹਨਾਂ ਦਾ ਪਿਆਰ ਹੈ, ਇਹਨਾਂ ਨੂੰ ਦੇ ਰਹੇ ਹਾਂ। Thank you ਜੀ।